ਸਤਿ ਸ਼੍ਰੀ ਅਕਾਲ ਬਾਈ ਜੀ।
ਅਤੇ ਜੀ ਠੀਕ ਠਾਕ?
ਹੋਰ ਠੀਕ ਹੋ ਜੀ? ਹਾਂਜੀ ਹਾਂਜੀ।
ਹਾਂਜੀ ਹਾਂਜੀ, ਵਧੀਆ ਜੀ।
ਹੋਰ ਜੀ ਕਿਸ ਤਰ੍ਹਾਂ ਚੱਲਦਾ ਕੰਮ?
ਬਹੁਤ ਵਧੀਆ ਜੀ, ਕਿਰਪਾ ਪਰਮਾਤਮਾ ਦੀ। khalsa aid ਨੇ ਆਪਣੀ ਬਹੁਤ ਵਧੀਆ ਮਦਦ ਕੀਤੀ ਹੈ। ਪਰਿਵਾਰ 'ਚ ਮੇਰੇ ਚਾਰ ਬੇਟੀਆਂ ਨੇ ਜੀ, ਇੱਕ ਬੇਟਾ ਗਾ, ਉਹਨਾਂ ਨੂੰ ਪੜ੍ਹਾਈ ਕਰਾ ਰਿਹਾ।
ਠੀਕ।
ਪਹਿਲਾਂ ਆਹੀ ਕੰਮ ਕਰਦਾ ਸੀਗਾ ਜੀ, ਮੇਰੀ ਜਗ੍ਹਾ ਡਿੱਗ ਪਈ ਸੀਗੀ, ਉਸ ਕਰਕੇ ਆਹ ਕੰਮ ਮੇਰਾ ਟੁੱਟ ਗਿਆ ਸੀਗਾ। ਪਹਿਲਾਂ ਮੈਂ ਸਾਰਾ ਵਧੀਆ ਕਰਿਆ ਹੋਇਆ ਸੀਗਾ ਜੀ, ਆਹ ਘਰ ਡਿੱਗ ਪਿਆ ਸੀਗਾ ਜੀ। ਉਸ ਤੋਂ ਬਾਅਦ ਫਿਰ ਮੈਨੂੰ khalsa aid ਬਾਰੇ ਪਤਾ ਲੱਗਿਆ, ਉਹਨਾਂ ਦਾ ਫੇਸਬੁੱਕ ਪੇਜ ਬਣਿਆ ਹੋਇਆ ਗਾ, ਉਹ ਮੈਂ ਲਾਈਕ ਕੀਤਾ, ਉਹ ਤੋਂ ਪਤਾ ਲੱਗਿਆ ਵੀ ਇਹ ਮਦਦ ਕਰਦੇ ਨੇ ਵਧੀਆ, ਇਹਨਾਂ ਨੇ ਕੀਤੀ ਵੀ ਹੈ ਜੀ। khalsa aid ਬੰਨੇ ਮੈਨੂੰ 75,000 ਰੁਪਏ ਦੀ ਸਹਾਇਤਾ ਹੋਈ ਹੈ ਜੀ। ਆਹ ਕੱਪੜਾ ਪਾ ਰਿਹਾ ਜੀ, ਮੇਰਾ ਕੱਪੜਾ ਵਿਕੀ ਜਾਂਦਾ ਵਧੀਆ, ਪਰਮਾਤਮਾ ਦੀ ਕਿਰਪਾ ਜੀ। ਹੁਣ ਆਹ ਕੰਮ ਅੱਗੇ ਵਧਾਉਣਾ ਜੀ ਵਧੀਆ। ਪਹਿਲਾਂ ਘਰ ਡਿੱਗਣ ਕਰਕੇ ਜੀ ਮੇਰਾ ਕੰਮ ਥੋੜ੍ਹਾ ਜਿਹਾ ਪਿਟ ਗਿਆ ਸੀਗਾ। 2017 ਤੋਂ ਇੱਥੇ ਕੰਮ ਕਰਦਾ ਸੀਗਾ ਜੀ ਮੈਂ, ਵਧੀਆ ਕੰਮ ਸੀ ਪਹਿਲਾਂ। ਫਿਰ ਮੈਨੂੰ ਦਿੱਕਤ ਆਈ ਕਿਉਂਕਿ ਘਰ ਤੇ ਵੀ ਕੁਛ ਤਾਂ ਪਿੰਡ ਬੰਨੀ ਸਹਾਇਤਾ ਹੋਈ ਮਾੜੀ ਮੋਟੀ, ਕੁਛ ਲੋਨ ਚੱਕਿਆ, ਇਹ ਕਰਕੇ ਕਰਜ਼ਾਈ ਜ਼ਿਆਦਾ ਹੋ ਗਿਆ ਸੀ।
ਹੂੰ। ਅੱਛਾ ਜੀ।
ਨੁਕਸਾਨ ਜਾਨੀ ਨੁਕਸਾਨ ਨਹੀਂ ਹੋਇਆ ਜੀ, ਘਰ ਸਾਰਾ ਪਾਟ ਗਿਆ ਸੀ, ਡਿੱਗ ਪਿਆ ਸੀਗਾ ਜੀ। ਤੇ ਹੁਣ ਕੰਮ ਵਧੀਆ, ਖੁਸ਼ੀ ਦੀ ਗੱਲ ਹੈ ਕਿ khalsa aid ਨੇ ਮੇਰੀ ਮਦਦ ਕੀਤੀ ਹੈਗੀ। ਹਾਂ ਜੀ ਹਾਂ, ਬਹੁਤ ਫਰਕ ਪੈ ਗਿਆ, ਕਿਉਂ ਜਦੋਂ ਬੰਦਾ ਟੁੱਟ ਜੇ ਕੋਈ ਨਾ ਕੋਈ ਬਾਂਹ ਫੜਨ ਵਾਲਾ ਹੋਵੇ, khalsa aid ਨੇ ਮੇਰੀ ਬਾਂਹ ਫੜੀ।